ਤੂੰ ਜਾਣਾ ਫਿਲਮ ਦੇਖਣ? ਜਾਣਾ ਫਿਲਮ ਦੇਖਣ? ਬੋਲ, ਭੇਜਾਂ ਤੈਨੂੰ ਮੈਂ?
ਦੇ ਕੋਲ ਇੱਕ ਛੋਟਾ ਜਿਹਾ ਸਕੂਲ ਹੈ, ਅਸੀਂ ਦੋਨੋਂ ਉੱਧਰ ਜਾਂਦੇ ਹਾਂ। ਮੈਂ ਚੌਥੀ 'ਚ, ਵੱਡੇ ਭਾਜੀ ਸੱਤਵੀਂ 'ਚ।
ਦੇਖ, ਆ ਗਏ ਨਾ ਤੈਨੂੰ ਭਾਂਡੇ ਧੋਣੇ। ਜੇ ਤੂੰ ਹਫਤਾ ਮੇਰੇ ਕੋਲ ਹੋਰ ਆ ਜਾਵੇਂ ਨਾ, ਤੈਨੂੰ ਘਰ ਦੇ ਸਾਰੇ ਕੰਮ ਮੈਂ ਸਿਖਾ ਦੂੰਗੀ।
ਮੇਰੇ ਘਰ 'ਚ ਵੀ ਤੇਰੇ ਵਰਗੀ ਔਰਤ ਲਈ ਕੋਈ ਥਾਂ ਨਹੀਂ।
ਹੋਰ ਬੱਬੂ ਬਾਈ, ਕੀ ਹਾਲ ਚਾਲ ਆ? ਤੂੰ ਸਵੇਰ ਦਾ ਫੋਨ ਤੇ ਫੋਨ ਕਰੀ ਜਾਂਦਾ ਯਾਰ। ਭਾਬੀ ਤੇਰੀ ਦੇ ਜਵਾਕ ਹੋਣ ਵਾਲਾ ਹਨਾ, ਮੈਂ ਹਸਪੀਟਲ ਬਿਜੀ ਸੀ।
ਤੂੰ ਯਾਰ ਉਸ ਤੋਂ ਬਾਅਦ ਦੱਸਿਆ ਹੀ ਨਹੀਂ ਪੈਸੇ ਪੂਸੇ ਦਾ। ਪਵਨ ਤੋਂ ਪੈਸੇ ਪੂਸੇ ਕਢਵਾਣੇ ਕਿ ਨਹੀਂ? ਮੈਂ ਚਾਰ ਪੰਜ ਮੁੰਡੇ ਤਿਆਰ ਕਰੀ ਬੈਠਾ, ਮੈਨੂੰ ਰੋਜ਼ ਬਗਾਰ ਪੈ ਰਹੀ ਹੈ ਉਹਨਾਂ ਦੀ ਯਾਰ। ਇਹ ਜਿਹੜੇ ਮਾਰ ਕੁਟਾਈ ਵਾਲੇ ਮੁੰਡੇ ਹੁੰਦੇ ਨਾ, ਇਹਨਾਂ ਨੂੰ ਇੱਕ ਵਾਰੀ ਕਹਿ ਦੋ ਨਾ, ਫਿਰ ਇਹਨਾਂ ਦੇ ਖੁਰਕ ਹੁੰਦੀ ਰਹਿੰਦੀ ਆ। ਇਹ ਹੁਣ ਤੂੰ ਦੱਸ ਗੇਮ ਕਦੋਂ ਪਾਣੀ ਆ? ਮਹੀਨਾ ਹੋ ਗਿਆ, ਮੈਂ ਰੋਜ਼ ਦਾ ਉਹਨੂੰ ਹਜ਼ਾਰ ਰੁਪਈਆ ਦੇ ਰਿਹਾ। ਤੂੰ ਦੇਖ ਲਾ, ਮਹੀਨੇ ਦਾ ਤੀਹ ਹਜ਼ਾਰ ਤਾਂ ਮੇਰਾ ਹੀ ਲੱਗ ਗਿਆ।
ਹੈਂ, ਤੀਹ ਹਜ਼ਾਰ? ਮੈਂ ਤਾਂ ਯਾਰ ਬੱਬੂ ਤੈਨੂੰ ਕਿਹਾ ਸੀਗਾ ਹਜੇ, ਤੂੰ ਤਾਂ ਮੁੰਡੇ ਇਕੱਠੇ ਵੀ ਕਰ ਲੈ।
ਜਦੋਂ ਮੈਂ ਤੈਨੂੰ ਕਿਹਾ ਸੀ ਨਾ ਪਵਨ ਦੀ ਗੇਮ ਪਾਣੀ ਆ, ਉਦੋਂ ਤੂੰ ਖੁਸ਼ ਹੋ ਗਿਆ ਸੀ, ਤੇ ਇਹਦਾ ਮਤਲਬ ਹਾਮੀ ਹੋਈ।
ਗੱਲ ਪਤਾ ਕੀ ਆ ਬੱਬੂ, ਉਸ ਟਾਈਮ ਹਾਲਾਤ ਹੋਰ ਸੀ, ਅੱਜ ਹਾਲਾਤ ਹੋਰ ਆ। ਇਸ ਕਰਕੇ ਜਿਹੜੀ ਆਪਾਂ ਪਲੈਨਿੰਗ ਬਣਾਈ ਸੀ ਨਾ, ਉਹ ਕੈਂਸਲ ਕਰਨੀ ਪੈਣੀ ਆ ਆਪਾਂ ਨੂੰ।
ਚੱਲ ਠੀਕ ਆ, ਤੀਹ ਦਿਨ, ਅੱਜ ਇਕੱਤੀਵਾਂ ਦਿਨ ਆ, ਤੇ ਇਕੱਤੀ ਹਜ਼ਾਰ ਪਾ ਮੇਰੇ ਖਾਤੇ 'ਚ।
ਉਹ ਦਸ ਯਾਰ ਬੱਬੂ, ਇਕੱਤੀ ਹਜ਼ਾਰ ਆਪਣੀ ਹੁਣ ਦੀ ਯਾਰੀ ਆ, ਆਪਣੀ ਦਸ ਸਾਲ ਪੁਰਾਣੀ ਯਾਰੀ ਆ। ਕਿਹੜੇ ਪੈਸਿਆਂ ਦੀ ਗੱਲ ਕਰਦਾ ਤੂੰ?
ਤੂੰ ਮੇਰੀ ਗੱਲ ਪੂਰੀ ਤਰ੍ਹਾਂ ਸਮਝਿਆ ਨਹੀਂ। ਮੈਂ ਪਰ ਡੇ ਹਜ਼ਾਰ ਰੁਪਈਆ ਉਹ ਮੁੰਡਿਆਂ ਨੂੰ ਦੇ ਰਿਹਾ ਤੇ ਮੈਂ ਉਹਨਾਂ ਦੇ ਹੀ ਮੰਗ ਰਿਹਾ, ਤੇ ਅੱਜ ਇਕੱਤੀਵਾਂ ਦਿਨ ਆ ਤੇ ਇਕੱਤੀ ਹਜ਼ਾਰ ਰੁਪਈਆ ਮੈਂ ਉਹਨਾਂ ਲਈ ਹੀ ਮੰਗ ਰਿਹਾ ਤੇਰੇ ਕੋਲ। ਜੇ ਮੈਂ ਆਪਣੇ ਪੈਸੇ ਵਿੱਚ ਪਾਵਾਂ ਨਾ ਤੇ ਪੂਰਾ ਪੰਜਾਹ ਹਜ਼ਾਰ ਰੁਪਈਆ ਬਣਦਾ। ਉਹ ਤਾਂ ਯਾਰੀ ਦੋਸਤੀ ਕਰਕੇ ਮੈਂ ਕਹਿ ਨਹੀਂ ਰਿਹਾ। ਇਕੱਤੀ ਹਜ਼ਾਰ ਤਾਂ ਤੈਨੂੰ ਦੇਣਾ ਹੀ ਪੈਣਾ, ਨਹੀਂ ਤਾਂ ਫਿਰ।
ਨਹੀਂ ਤਾਂ ਫਿਰ ਕੀ? ਨਹੀਂ ਤਾਂ ਫਿਰ ਕੀ, ਤੂੰ ਮੇਰੀ ਗੇਮ ਪਵਾ ਦੇਂਗਾ? ਬਸ ਐਡੀ ਕੀ ਯਾਰੀ ਦੋਸਤੀ ਆਪਣੀ ਦਸਾਂ ਸਾਲਾਂ ਦੀ।
ਹੀਰੇ, ਤੇਰੇ ਨਾਲ ਯਾਰੀ ਆ, ਛੋਲਿਆਂ ਦਾ ਵੱਡ ਨਹੀਂ। ਮੇਰੇ ਲੱਗੇ ਆ, ਮੈਂ ਤੇਰੇ ਤੋਂ ਤਾਂ ਮੰਗ ਰਿਹਾ। ਨਹੀਂ ਯਕੀਨ ਆਉਂਦਾ, ਫੋਨ ਚੈੱਕ ਕਰ ਲਾ। ਦੇਖ, ਆਪਣੀ ਉਸ ਦਿਨ ਦੀ ਗੱਲ ਹੋਈ ਆ ਤੇ ਉਸ ਦਿਨ ਤੋਂ ਲੈ ਕੇ ਹੁਣ ਤੱਕ ਦੇਖ, ਪਰ ਡੇ ਹਜ਼ਾਰ ਰੁਪਈਆ ਪਾਇਆ ਕਿ ਨਹੀਂ ਪਾਇਆ? ਜੇ ਬਾਹਲੀ ਗੱਲ ਆ, ਤੈਨੂੰ ਮੁੰਡਿਆਂ ਕੋਲ ਲੈ ਜਾਵਾਂ, ਜਾ ਕੇ ਆਪ ਪੁੱਛ ਲਾ।
ਸਹੀ ਆ ਬਾਈ, ਸਹੀ ਆ। ਅੱਜ ਕੱਲ ਸਾਰਾ ਪੈਸਾ ਹੀ ਹੋ ਗਿਆ, ਯਾਰੀ ਨਹੀਂ। ਮੈਨੂੰ ਪਤਾ ਲੱਗ ਗਿਆ, ਅੱਜ ਕੱਲ ਸਾਰੇ ਪੈਸੇ ਦੇ ਹੀ ਆ।
ਆਹ ਗੱਲ ਤੂੰ ਮੈਨੂੰ ਨਾ ਸਮਝਾ, ਤੂੰ ਸਮਝ। ਤੂੰ ਉੱਥੇ ਜਦੋਂ ਮੇਰੇ ਕੋਲ ਆਇਆ ਸੀ ਪਵਨ ਦੀ ਗੇਮ ਪਵਾਉਣ, ਪੈਸਿਆਂ ਕਰਕੇ ਹੀ ਆਇਆ ਸੀ। ਤੇਰਾ ਕਿਹੜਾ ਉਹਦੇ ਨਾਲ ਵੱਟ ਦਾ ਰੌਲਾ? ਜੇ ਅਸੀਂ ਤੇਰਾ ਪੰਜ ਲੱਖ ਕਢਾਉਂਦੇ ਤੇ ਪੰਜਾਹ ਹਜ਼ਾਰ ਤਾਂ ਵੀ ਤਾਂ ਲੈ ਹੀ ਲੈਣਾ ਸੀ।
ਜੇ ਹੁਣ ਤੂੰ ਕਵੇਂ ਕਿ ਯਾਰੀ ਦੋਸਤੀਆਂ ਵੀ ਨਿਭਣ ਤੇ ਪੰਜ ਲੱਖ ਵੀ ਨਿਕਲ ਜਾਏ ਤੇ ਤੇਰੀ ਬੜਕ ਵੀ ਰਵੇ, ਹੀਰਿਆ ਐ ਨਹੀਂ ਹੁੰਦਾ।
ਦੇਖ ਯਾਰ, ਇਕੱਤੀ ਹਜ਼ਾਰ ਤਾਂ ਮੇਰੇ ਤੋਂ ਨਹੀਂ ਹੈਗਾ, ਤੂੰ ਮੇਰੇ ਤੋਂ ਪੰਜ ਹਜ਼ਾਰ ਲੈ ਲਾ, ਬਾਕੀ ਦੇਖ ਲਾਂਗੇ।
ਪੰਜ ਹਜ਼ਾਰ ਵੀ ਤੂੰ ਰੱਖ ਲਾ, ਇਕੱਤੀ ਹਜ਼ਾਰ ਤੂੰ ਦੇਂਗਾ ਕਦੋਂ? ਪਰ ਲੈਣੇ ਪੈਸੇ ਇਕੱਠੇ ਆ।
ਤਾਂ ਪਤਾ ਕਿੱਦਾਂ, ਪਹਿਲਾਂ ਨਾ ਮੈਂ ਮਾਂ ਦੀ ਸਿਰ ਤੇ ਐਸ਼ ਕਰਦਾ ਹੁੰਦਾ ਸੀ, ਮਾਂ ਨੇ ਕੰਮ ਸੈੱਟ ਕਰਕੇ ਦਿੱਤਾ ਸੀਗਾ। ਹੁਣ ਮੈਂ ਆਪਣਾ ਕੰਮ ਕਰਨਾ, ਹੁਣ ਆਪਣੇ ਪੈਰਾਂ ਤੇ ਆਪ ਖੜਾ ਹੋਣਾ, ਪਰ ਇਹ ਚੀਜ਼ ਨੂੰ ਟਾਈਮ ਲੱਗੂਗਾ।
ਤੂੰ ਆਪਣਾ ਕੰਮ ਸੈੱਟ ਕਰ ਜਾਂ ਨਾ ਕਰ, ਮੈਨੂੰ ਨਹੀਂ ਕੋਈ ਹੈਗਾ, ਮੈਨੂੰ ਪੈਸੇ ਚਾਹੀਦੇ ਆ। ਜਾਂ ਤਾਂ ਫਿਰ ਆਪਣਾ ਮੋਬਾਇਲ ਦੇ ਜਾ, ਜਾਂ ਤਾਂ ਫਿਰ ਆ ਬ੍ਰੈਸਲੇਟ ਜਿਹਾ ਦੇ ਜਾ, ਬ੍ਰੈਸਲੇਟ ਤੇ ਆ ਚੈਨ ਦੇ ਜਾ। ਜੇ ਵਧੇ ਤਾਂ ਤੇਰੇ, ਜੇ ਘਟੇ ਤਾਂ ਹੋਰ ਦੇ ਜੀ। ਕੀ ਸੋਚਦਾ ਹੀਰਿਆ, ਫੈਸਲੇ ਛੇਤੀ ਲਈਦੇ ਹੁੰਦੇ ਆ।
ਉਹ ਬੱਬੂ, ਜੇ ਮੈਂ ਨਾ ਦਵਾਂ ਕੁਛ ਫੇਰ ਕੀ ਕਰ ਲੂੰਗਾ? ਤੂੰ ਐਨੇ ਜੋਗਾ ਹੈ ਨਹੀਂ ਜਿੰਨੀਆਂ ਫੜਾ ਮਾਰਦਾ ਪਿਆ। ਬੱਬੂ, ਜਿੰਨੇ ਯਾਰ ਤੇਰੇ ਆ ਨਾ, ਇੰਨੇ ਯਾਰ ਮੇਰੇ ਵੀ ਆ। ਜਾਂ ਮੈਂ ਨਹੀਂ ਪੈਸੇ ਦੇਣੇ, ਤੂੰ ਕਰ ਲਾ ਕੀ ਕਰਨਾ।
ਓਏ, ਮੁੰਡੇ ਨੂੰ ਕੁਛ ਨਹੀਂ ਕਹਿਣਾ, ਸਕੈਨਰ ਦੇ ਆਪਣਾ। ਕਿੰਨਾ? ਇਕੱਤੀ ਹਜ਼ਾਰ। ਚੈੱਕ ਕਰ।
ਚੰਗਾ ਹੀਰਿਆ, ਜੇ ਕੋਈ ਹੋਰ ਕੰਮ ਹੋਇਆ ਨਾ ਦੱਸੀ।
ਇਹੋ ਜਿਹੇ ਯਾਰ ਦੋਸਤ ਨੇ ਤੇਰੇ।
ਕੀ ਦੱਸਾਂ ਫੁੱਫੜਾ, ਮਾਂ ਨੇ ਪੈਸਿਆਂ ਦਾ ਪ੍ਰੈਸ਼ਰ ਹੀ ਬਹੁਤ ਪਾਤਾ ਸੀ ਯਾਰ।
ਤੈਨੂੰ ਕਿਹਾ ਤਾਂ ਸੀ ਮੈਂ ਤੇਰਾ ਕੰਮ ਕਰਾ ਦਿੰਨਾ, ਤੂੰ ਐਵੇਂ ਲੋਕਾਂ ਨੂੰ ਸੁਪਾਰੀਆਂ ਦੇਈ ਫਿਰਦਾ।
ਫੁੱਫੜੋ, ਪਹਿਲਾਂ ਦੀ ਗੱਲ ਸੀਗੀ, ਮੈਂ ਤਾਂ ਉਹਨਾਂ ਬਸ ਗੱਲ ਕੀਤੀ ਸੀਗੀ, ਮੈਂ ਉਹਨੂੰ ਕਿਹੜਾ ਸੁਪਾਰੀ ਦਿੱਤੀ ਸੀਗੀ? ਜੇ ਉਹਨੂੰ ਸੁਪਾਰੀ ਦਿੱਤੀ ਹੁੰਦੀ ਤਾਂ ਉਹਨੂੰ ਐਡਵਾਂਸ ਨਾ ਦਿੰਦੇ।
ਯਾਰ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ? ਇਹ ਸਾਰੇ ਇਦਾਂ ਦੇ ਹੀ ਹੁੰਦੇ ਨੇ। ਚੱਲ ਇਕੱਤੀ ਹਜ਼ਾਰ ਰੁਪਇਆ ਦੇ ਕੇ ਤੇਰੀ ਜਾਨ ਛੁੱਟੀ, ਦੁਬਾਰਾ ਨਾ ਇਦਾਂ ਦਾ ਕੋਈ ਪੰਗਾ ਲਈ। ਦੇਖ ਲਿਆ ਜੀ, ਇਹ ਯਾਰੀ ਦੋਸਤੀ ਅੱਜ ਕੱਲ੍ਹ ਪੈਸੇ ਦੀ ਹੋਈ ਐ।
ਫੁੱਫੜ, ਉਹ ਪੈਸਿਆਂ ਤੋਂ ਚੇਤਾ ਆਇਆ, ਕੀ ਬਣਿਆ ਤੇਰਾ ਫਿਰ? ਕਰ ਲੈ ਪੇਪਰ ਤਿਆਰ ਤਿਉਰ ਕਿ ਨਹੀਂ?
ਮੇਰਾ ਤਾਂ ਸਭ ਕੁਝ ਤਿਆਰ ਆ, ਚੱਕਰ ਇਹ ਹੈ ਸੈਨਾ ਦਾ ਪੰਗਾ ਪੈ ਰਿਹਾ। ਸੰਦੀਪ ਦੇ ਵੀ ਸਾਈਨ ਕਰਾ ਲਾਂਗੇ, ਜੈਸਮੀਨ ਦੇ ਵੀ ਸਾਈਨ ਕਰਾ ਲਾਂਗੇ। ਚੱਕਰ ਤਾਂ ਤੇਰੀ ਦਾਦੀ ਸੱਸ ਦਾ। ਮੈਂ ਤਾਂ ਉਹਦੇ ਜਾਲੀ ਸਾਈਨ ਕਰਕੇ ਕਾਪੀਆਂ ਕਾਲੀਆਂ ਕਰਤੀਆਂ, ਮਜਾਲ ਆ ਉਹਦੇ ਸਾਈਨ ਮਿਲ ਜਾਣ। ਇੱਕ ਤਾਂ ਸਾਈਨ ਹੀ ਪੰਜਾਬੀ ਚ ਹੈ, ਜੋਗਿੰਦਰ ਕੌਰ।
ਉੱਪਰ ਦੀ ਫੁੱਫੜਾ ਤੇਰਾ ਪੰਜਾਬੀ 'ਚ ਤਾਂ ਹੱਥ ਉਦਾਂ ਹੀ ਟੈਟ ਆ।
ਤਾਂ ਹੀ ਮੈਂ ਤੇਰੀ ਸਕੂਟਰੀ ਦੇਖ ਕੇ ਅੰਦਰ ਆ ਗਿਆ। ਚੱਲ ਮੈਂ ਕਿਹਾ ਹੀਰੇ ਤੋਂ ਹੱਲ ਲੈ ਲੈਂਦੇ ਆ।
ਹਾਲੇ ਤਾਂ ਮੈਂ ਬਾਹਲਾ ਵੱਡਾ ਚੁੱਕੀ ਫਿਰਦਾ ਫੁੱਫੜਾ, ਪਰ ਪੈਸੇ ਵੱਧ ਜਾਣੇ ਆ।
ਆਹ ਗਲਤ ਗੱਲ ਆ ਯਾਰ, ਤੂੰ ਹੁਣ ਟੁੱਟੇ ਛਿੱਤਰ ਵਾਂਗੂ ਵਧੀ ਜਾਂਦਾ।
ਚੱਲ ਠੀਕ ਆ ਵੀ ਫੁੱਫੜਾ, ਹੁਣ ਟੁੱਟੇ ਛਿੱਤਰ ਕੋ ਦੁਬਾਰਾ ਨਾ ਆਈ।
ਉਹ ਹੀਰੇ, ਤੂੰ ਤਾਂ ਯਾਰ ਐਵੇਂ ਹੀ ਗੁੱਸਾ ਕਰੀ ਜਾਂਦਾ ਯਾਰ, ਗੱਲ ਤਾਂ ਸੁਣ।
ਓਏ ਛੱਡ ਫੁੱਫੜਾ।
ਓਹੋ ਹੀਰੇ ਯਾਰ, ਗੁੱਸਾ ਨਾ ਕਰਿਆ ਕਰ। ਚੱਲ ਆ, ਤੈਨੂੰ ਠੰਡੀ ਬੀਅਰ ਪਿਲਾਵਾਂ, ਤੇਰਾ ਦਿਮਾਗ ਠੰਡਾ ਕਰਾਂ ਥੋੜਾ। ਗਰਮ ਹੋ ਬਹੁਤ ਜਲਦੀ ਹੋ ਜਾਂਦਾ ਤੂੰ ਯਾਰ।
ਆਹ ਨਵੀਂ ਸ਼ਰਟ ਪਾ ਕੇ ਦੇਖ, ਜੇ ਤਾਂ ਸਾਈਜ਼ ਹੈਗਾ ਓਕੇ, ਫਿਰ ਤਾਂ ਠੀਕ ਆ, ਤੇ ਜੇ ਨਹੀਂ ਓਕੇ ਤੇ ਆਪਾਂ ਚੇਂਜ ਕਰਾ ਲੈਂਦੇ ਹਾਂ। ਉਹਦੇ ਵੱਲ ਵੇਖ ਕੇ ਕੀ ਹੱਸਣ ਡਿਆ? ਇੱਧਰ ਕੰਮ ਕਰ ਆਪਣਾ ਜਿਹੜਾ ਕਰਨ ਡਿਆ। ਖੜਾ ਹੋ।
ਨਾ ਇਹ ਕੀ ਮਤਲਬ ਹੈ ਵੀ ਉਧਰ ਨਾ ਦੇਖ? ਮੈਂ ਮਾਂ ਆ ਉਹਦੀ, ਉਹ ਮੇਰੇ ਵੱਲ ਦੇਖ ਕੇ ਹੱਸ ਵੀ ਨਹੀਂ ਸਕਦਾ? ਨਾਲੇ ਆਹ ਕੁੜੀ ਦਾ ਸੂਟ ਵੀ ਲਿਆਂਦਾ ਤੇ ਮੁੰਡੇ ਦਾ ਸੂਟ ਵੀ ਲਿਆਂਦਾ, ਪੁੱਛਣਾ ਨਹੀਂ ਸੀਗਾ ਕੁਛ ਜਾਂ ਨਾਲ ਲੈ ਕੇ ਜਾਣਾ ਸੀਗਾ? ਬਣਦਾ ਕੋਈ ਫਰਜ਼ ਆਪਣਾ ਕਿ ਨਹੀਂ?
ਸੋਹਣੀ ਸ਼ਰਟ ਆਈ ਫਿੱਟਡ ਜੀ, ਹਨਾ? ਚੱਲ ਬਾਹਰ ਖੇਲ ਤੂੰ। ਜਦੋਂ ਤੂੰ ਆਪਦੇ ਪੇਕੇ ਜਾਨੀ ਆ, ਉਦੋਂ ਤੂੰ ਬੱਚਿਆਂ ਨੂੰ ਲੈ ਕੇ ਜਾਨੀ ਆ? ਜਦੋਂ ਮੈਂ ਬੱਚਿਆਂ ਦੇ ਕੱਪੜੇ ਲੈਣ ਜਾਵਾਂ ਤੇ ਜਿਹੜਾ ਤੈਨੂੰ ਮੈਂ ਪੁੱਛਾਂ, ਕਿਉਂ ਪੁੱਛਾਂ? ਮੇਰੇ ਬੱਚੇ ਆ, ਮੈਂ ਆਪੇ ਦੇਖ ਲਾਂਗਾ। ਤੂੰ ਸਕੂਟਰੀ ਚੱਕਦੀ ਐ, ਚੱਲ ਮਾਂ ਘਰੇ, ਚੱਲ ਮਾਂ ਘਰੇ। ਕੱਲ ਵੀ ਜਾ ਕੇ ਆਈ ਐ, ਪਰਸੋਂ ਵੀ ਜਾ ਕੇ ਆਈ ਐ, ਤੂੰ ਪੁੱਛਿਆ ਨਹੀਂ ਨਾ? ਇਦਾਂ ਹੀ ਜਦੋਂ ਮੈਂ ਬਾਜ਼ਾਰ ਜਾਣਾ ਸੀ, ਮੈਂ ਤੈਨੂੰ ਨਹੀਂ ਪੁੱਛਿਆ, ਗੱਲ ਖਤਮ। ਨਾਲੇ ਇੱਕ ਸੂਟ ਇਹਦਾ ਲਿਆਂਦਾ ਤੇ ਇੱਕ ਮੰਨਤ ਦਾ ਲਿਆਂਦਾ, ਤੇ ਆ ਦੋ ਸੂਟ ਉਧਰ ਆਰਵ ਅਰਨਵ ਦੇ ਲਿਆਂਦੇ ਆ, ਉਧਰ ਦੇ ਕੇ ਆਣੇ ਆ। ਮੈਂ ਕਿਹਾ ਤੈਨੂੰ ਦੱਸ ਕੇ ਕੰਮ ਕਰ ਲਾ, ਕਿਉਂਕਿ ਤੂੰ ਤਾਂ ਕੁਛ ਦੱਸ ਕੇ ਕਰਨਾ ਨਹੀਂ ਹੁੰਦਾ।
ਅੱਛਾ, ਉਹਦੇ ਜਵਾਕਾਂ ਦਾ ਸੂਟ ਆ ਇਹ। ਤੁਸੀਂ ਹੁਣੇ ਕਿਹਾ ਵੀ ਮੈਂ ਤੈਨੂੰ ਦੱਸ ਦੇਵਾਂ। ਦੱਸਣ ਪੁੱਛਣ ਦਾ ਤਾਂ ਉਦੋਂ ਬਣਦਾ ਨਾ ਜਦੋਂ ਤੁਸੀਂ ਲੈਣ ਗਏ ਸੀਗੇ, ਜਾਂ ਲੈ ਹੀ ਆਂਦਾ। ਫਿਰ ਹੁਣ ਮੈਨੂੰ ਦਿਖਾ ਕੇ ਕੀ ਮਜ਼ੇ ਲੈ ਰਹੇ ਹੋ?
ਇਹੀ ਫਰਕ ਆ ਰਾਧਿਕਾ ਤੇਰੇ ਤੇ ਮੇਰੇ ਵਿੱਚ। ਮੈਂ ਜੋ ਵੀ ਕੰਮ ਕਰਦਾ ਦੱਸ ਕੇ ਕਰਦਾ, ਚੋਰੀ ਨਹੀਂ ਕਰਦਾ, ਤੇ ਤੂੰ ਹਰ ਕੰਮ ਚੁੱਪ ਚਪੀਤੇ ਕਰਦੀ ਐ ਮੇਰੇ ਤੋਂ ਚੋਰੀ। ਜਿਸ ਦਿਨ ਇਹਨਾਂ ਚੀਜ਼ਾਂ ਦੇ ਪਰਦੇ ਚੱਕੇ ਜਾਣਗੇ ਨਾ, ਉਸ ਦਿਨ ਆਪਣਾ ਰਿਸ਼ਤਾ ਸਹੀ ਹੋਣਾ।
ਨਹੀਂ, ਮੈਂ ਤੁਹਾਡੇ ਤੋਂ ਕਿਸ ਚੀਜ਼ ਦਾ ਲੁਕੋ ਰੱਖਿਆ? ਇੱਕ ਆਪਣੀ ਮਾਂ ਕੋਲ ਹੀ ਆਨੀ ਜਾਨੀ ਆ। ਵਿਆਹ ਤੋਂ ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੇਰੇ ਤੋਂ ਸਾਈਨ ਕਰਾਏ ਸੀਗੇ ਕਿ ਵਿਆਹ ਤੋਂ ਬਾਅਦ ਆਪਣੀ ਮਾਂ ਨੂੰ ਮਿਲਣਾ ਨਹੀਂ? ਚਲੋ ਇੱਕ ਕੰਮ ਕਰਦੇ ਆ, ਮੈਂ ਆਪਣੀ ਮਾਂ ਕੋਲ ਜਾਣਾ ਛੱਡ ਦਿੰਦੀ ਆ, ਤੁਸੀਂ ਵੀ ਆਪਦੀ ਮਾਂ ਨੂੰ ਛੱਡ ਦਿਓ।
ਉਹ ਚੈਲੰਜ ਉਹਨੂੰ ਕਰੀਦੇ ਹੁੰਦੇ ਜਿਹੜਾ ਚੈਲੰਜਾਂ ਤੋਂ ਪਿੱਛੇ ਹਟੇ। ਮੈਂ ਨਹੀਂ ਪਿੱਛੇ ਹਟਦਾ। ਤੂੰ ਆਪਣੀ ਮਾਂ ਨਾਲ ਵੀ ਗੱਲ ਕਰ, ਉਹਦੇ ਘਰੇ ਜਿੰਨੀ ਮਰਜ਼ੀ ਵਾਰੀ ਆ ਜਾ।
ਰਹੀ ਚੈਲੰਜ ਦੀ ਗੱਲ, ਚੱਲ ਤੂੰ ਇੱਕ ਚੀਜ਼ ਪੂਰੀ ਕਰ ਦੇ। ਤੂੰ ਆਪਣੇ ਦੋਨੋਂ ਬੱਚਿਆਂ ਨੂੰ ਲੈ ਕੇ ਦਸ ਦਿਨ ਕਿਰਾਏ ਤੇ ਰਹਿਣਾ। ਤੇਰੇ ਕੋਲ ਗੈਸ ਚੁੱਲ੍ਹਾ ਨਹੀਂ ਹੋਊਗਾ, ਤੇਰੇ ਕੋਲ ਕੋਈ ਪੈਸਾ ਨਹੀਂ ਹੋਊਗਾ, ਤੇਰੇ ਸੌਣ ਵਾਸਤੇ ਕੋਈ ਮੰਜਾ ਬੈੱਡ ਨਹੀਂ ਹੋਊਗਾ। ਦਸ ਦਿਨ ਹੰਢਾ ਕੇ ਦਿਖਾ ਦੇ, ਮੈਂ ਮੰਨ ਜੂੰਗਾ। ਇਹ ਚੀਜ਼ ਜੈਸਮੀਨ ਆਪਣੇ ਉੱਤੇ ਹੰਢਾਉਂਦੀ ਪਈ ਹੈ ਪਿਛਲੇ ਚਾਰ ਪੰਜ ਮਹੀਨਿਆਂ ਤੋਂ।
ਬਸ ਸਹੀ ਹੈ, ਘੁੰਮ ਘੁਮਾ ਕੇ ਨਾ ਤੁਹਾਡੀ ਸੂਈ ਜੈਸਮੀਨ ਤੇ ਹੀ ਅੜਦੀ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਹੁਣ ਗੱਲ ਆਪਣੀ ਕੀ ਸਟਾਰਟ ਹੋਈ ਹੈ ਤਾਂ ਤੁਸੀਂ ਐਂਡ ਹਮੇਸ਼ਾ ਜੈਸਮੀਨ ਤੇ ਹੀ ਕਰਨਾ ਹੁੰਦਾ।
ਗੱਲ ਪਤਾ ਕੀ ਹੈ ਰਾਧਿਕਾ, ਜਦੋਂ ਜੈਸਮੀਨ ਭਾਬੀ ਇਸ ਘਰ 'ਚ ਹੁੰਦੀ ਸੀ ਨਾ, ਮੈਨੂੰ ਆਪਣੀ ਵੱਡੀ ਭੈਣ ਦੇ ਹੋਣ ਦਾ ਅਹਿਸਾਸ ਹੁੰਦਾ ਸੀ। ਜਦੋਂ ਜੈਸਮੀਨ ਭਾਬੀ ਇਸ ਘਰ 'ਚ ਹੁੰਦੀ ਸੀ, ਕਿਸੇ ਆਪਣੇ ਦਾ ਅਹਿਸਾਸ ਹੁੰਦਾ ਸੀ। ਮੈਨੂੰ ਮਾੜੀ ਜਿਹੀ ਸੱਟ ਲੱਗ ਜੇ, ਭਾਬੀ ਘਰ ਸਿਰ ਤੇ ਚੱਕ ਲੈਂਦੀ ਸੀ ਕਿ ਮੁੰਡੇ ਨੂੰ ਨਹੀਂ ਕੁਛ ਹੋਣਾ ਚਾਹੀਦਾ। ਉਹਦੇ ਬੱਚੇ ਮੈਨੂੰ ਚਾਚੂ ਚਾਚੂ ਕਹਿੰਦੇ ਨਹੀਂ ਥੱਕਦੇ ਸੀਗੇ। ਤੇ ਤੂੰ ਆਪ ਦੱਸ, ਤੂੰ ਮੈਨੂੰ ਮੇਰੇ ਆਪਣਿਆਂ ਤੋਂ ਦੂਰ ਕਰਦੀ ਪਈ ਐ, ਤੇ ਤੇਰੇ ਨਾਲ ਮੈਂ ਰਿਸ਼ਤਾ ਕਿੱਦਾਂ ਸਹੀ ਰੱਖ ਲਵਾਂ?
ਯਾਰ ਦਿਨ ਤਿਉਹਾਰ ਦਾ ਟਾਈਮ ਆ, ਐਵੇਂ ਆਪ ਦਾ ਵੀ ਮੂਡ ਖਰਾਬ ਕੀਤਾ ਨਾਲ ਮੇਰਾ ਵੀ। ਇਹਨਾਂ ਦਿਨਾਂ 'ਚ ਮੀਆਂ ਬੀਬੀ ਬਾਜ਼ਾਰ ਜਾਂਦੇ ਨੇ, ਆਪਣੇ ਬੱਚਿਆਂ ਲਈ ਕੱਪੜੇ ਲੈਂਦੇ ਨੇ, ਹੋਰ ਸੌ ਤਰ੍ਹਾਂ ਦੀ ਸ਼ਾਪਿੰਗ ਕਰਦੇ ਨੇ, ਸਫਾਈਆਂ ਕਰਦੇ ਰਲ ਮਿਲ ਕੇ, ਲੜੀਆਂ ਕਿਤੇ ਘਰ ਸਜਾਉਂਦੇ, ਘਰ 'ਚ ਰੋਸ਼ਨੀ ਲਿਆਉਂਦੇ। ਤੇ ਤੁਸੀਂ ਤੁਸੀਂ ਨਾਲੇ ਆਪ ਦੀ ਜ਼ਿੰਦਗੀ 'ਚ ਵੀ ਹਨੇਰਾ ਕੀਤਾ ਹੋਇਆ ਤੇ ਨਾਲੇ ਮੇਰੀ ਜ਼ਿੰਦਗੀ 'ਚ ਵੀ।
ਕਰਨੀਆਂ ਭਰਨੀਆਂ ਮੈਡਮ ਇੱਥੇ ਹੀ ਨੇ। ਜਦੋਂ ਆਪਾਂ ਕਿਸੇ ਦੀ ਦੂਜੇ ਦੀ ਜ਼ਿੰਦਗੀ 'ਚ ਹਨੇਰਾ ਕਰਦੇ ਆ ਨਾ, ਫਿਰ ਆਪਦੀ ਜ਼ਿੰਦਗੀ 'ਚ ਤਾਂ ਹਨੇਰਾ ਬਣਦਾ ਹੀ ਹੈ। ਫਿਰ ਭਾਵੇਂ ਘਰੇ ਜਿੰਨੀਆਂ ਮਰਜ਼ੀ ਲੜੀਆਂ ਲਾ ਲੈ, ਜਿੰਨੀ ਮਰਜ਼ੀ ਮੋਮਬੱਤੀਆਂ ਜਗਾ ਲੈ, ਜਿੰਨੇ ਮਰਜ਼ੀ ਮੱਥੇ ਟੇਕ ਲੈ, ਜੋ ਮਰਜ਼ੀ ਕਰ ਲੈ, ਪਰ ਜੇ ਤੂੰ ਕਿਸੇ ਨਾਲ ਮਾੜਾ ਕਰੇਂਗੀ, ਐਂਡ ਆਫ ਦਾ ਡੇ ਮਾੜਾ ਤੇਰੇ ਨਾਲ ਵੀ ਹੋਏਗਾ।
ਚਲੋ ਠੀਕ ਹੈ, ਤੁਸੀਂ ਆਪਣੀ ਜਿੱਦ ਤੇ ਅੜੇ ਰਹੋ, ਮੈਂ ਆਪਣੀ ਜਿੱਦ ਤੇ ਅੜੀ ਰਹਿੰਦੀ ਹਾਂ। ਤੁਸੀਂ ਆਪਣੇ ਵੱਲੋਂ ਬੱਚਿਆਂ ਨੂੰ ਇੱਕ ਇੱਕ ਸੂਟ ਲੈ ਤਾ ਨਾ, ਮੈਨੂੰ ਸਾਰਾ ਪਤਾ। ਇਹ ਵੀ ਆਰਵ ਅਰਨਬ ਦਾ ਸੂਟ ਲੈ ਕੇ ਆਉਣਾ ਸੀ ਤਾਂ ਆ ਗਿਆ, ਤਾਂ ਕਿ ਕੋਈ ਗੱਲ ਨਾ ਕਰ ਸਕੇ। ਕੋਈ ਗੱਲ ਨਹੀਂ, ਤੁਸੀਂ ਆਪਣੇ ਵੱਲੋਂ ਬੱਚਿਆਂ ਦਾ ਕਰੋ, ਮੈਂ ਆਪਣੇ ਵੱਲੋਂ ਕਰਦੀ ਹਾਂ। ਹੁਣ ਮੈਂ ਉਹਨਾਂ ਨੂੰ ਨਾ ਇੱਕ ਇੱਕ ਸੂਟ ਮੈਂ ਲੈ ਕੇ ਦਊਂਗੀ। ਕੱਲ੍ਹ ਨੂੰ ਤੁਸੀਂ ਮੈਨੂੰ ਸੁਣਾਓ ਨਾ ਨਾ ਵੀ ਹਾਂ ਤੂੰ ਅੱਜ ਤੱਕ ਬੱਚਿਆਂ ਵਾਸਤੇ ਕੀ ਕੀਤਾ।
ਦਿਨ ਤਿਉਹਾਰ ਤੇ ਬੱਚਿਆਂ ਨੂੰ ਇੱਕ ਇੱਕ ਸੂਟ ਲੈ ਕੇ ਦੇਣ ਨਾਲ ਨਾ ਪਿਆਰ ਕਰਨ ਦੇ ਡਰਾਮੇ ਨਹੀਂ ਜਤਾਈਦੇ ਹੁੰਦੇ ਮੈਡਮ। ਨਾਲੇ ਜਿਹੜੇ ਬੱਚਿਆਂ ਨੂੰ ਤੂੰ ਘਰੋਂ ਕੱਢਿਆ ਨਾ, ਉਹ ਵੀ ਕਿਸੇ ਮਾਂ ਦੇ ਬੱਚੇ ਹੀ ਨੇ। ਜੇ ਤੂੰ ਉਹਨਾਂ ਨੂੰ ਆਪਣਾ ਸਮਝਿਆ ਹੁੰਦਾ ਨਾ, ਉਹਨਾਂ ਨੂੰ ਚਾਚੀ ਵਾਲਾ ਪਿਆਰ ਕੀਤਾ ਹੁੰਦਾ, ਅੱਜ ਤੂੰ ਉਹਦੇ ਤੇ ਆਪਣੇ ਬੱਚਿਆਂ 'ਚ ਕਦੇ ਫਰਕ ਨਹੀਂ ਕਰਦੀ। ਨਾਲੇ ਜਦੋਂ ਤੂੰ ਕਿਸੇ ਦੇ ਬੱਚਿਆਂ ਨੂੰ ਹੀ ਮਾੜਾ ਕਹਿ ਗਈ, ਤੇ ਆਪਦੇ ਬੱਚੇ ਵੀ ਤੂੰ ਕਿੰਨਾ ਕੁ ਪਿਆਰ ਕਰ ਲੇਂਗੀ? ਅੱਜ ਨਹੀਂ ਤਾਂ ਕੱਲ ਉਹਨਾਂ ਨੂੰ ਵੀ ਤੂੰ ਮਾੜਾ ਬਣਾ ਹੀ ਦੇਣਾ।
ਯਾਰ ਤੁਹਾਡੇ ਨਾਲ ਨਾ ਮੱਥਾ ਮਾਰਨਾ ਬੇਕਾਰ ਹੈ। ਨਾਲੇ ਹਾਂ, ਜਿਹੜੇ ਪੈਸਿਆਂ ਦੇ ਆਪਣੇ ਬੱਚਿਆਂ ਨੂੰ ਮੈਂ ਕੱਪੜੇ ਲੈ ਕੇ ਦੇਣ ਲੱਗੀ ਨਾ, ਤੁਹਾਡੀ ਕਮਾਈ ਚੋਂ ਨਹੀਂ ਲੈ ਕੇ ਦੇਣ ਲੱਗੀ। ਮੇਰੇ ਪੇਕਿਆਂ ਨੇ ਨਾ ਦੀਵਾਲੀ ਦਿੱਤੀ ਆ, ਉਹਦੇ 'ਚ ਕੱਪੜੇ ਲੈ ਕੇ ਦੇਣ ਲੱਗੀ ਆ। ਤੁਹਾਡੇ ਵਰਗਿਆਂ ਦਾ ਕੀ ਆ, ਗੁੱਸੇ ਵਿੱਚ ਆ ਕੇ ਇਹ ਵੀ ਕਹਿ ਦੋ ਵੀ ਮਾਂ ਮਗਰ ਲੱਗੀ ਹੈ, ਪਤਾ ਨਹੀਂ ਉਹਨਾਂ ਨੇ ਕੁਛ ਦਿੱਤਾ ਕਿ ਨਹੀਂ ਦਿੱਤਾ। ਨਾਲੇ ਜੈਸਮੀਨ ਦੇ ਪੇਕੇ ਨਹੀਂ ਉਹਨੂੰ ਇੰਨਾ ਪੁੱਛਦੇ ਜਿੰਨੇ ਮੇਰੇ ਪੇਕੇ ਮੈਨੂੰ ਪੁੱਛਦੇ ਨੇ।
ਮੰਮੀ, ਆ ਦਰਵਾਜ਼ਾ ਖੋਲਿਓ।
ਕਿਉਂ, ਮੈਂ ਤੇਰੀ ਨੌਕਰ ਲੱਗੀ ਆ? ਆਪੇ ਖੋਲ ਲਾ।
ਮੰਮੀ, ਇਹ ਕੱਲ ਦੀਵਾਲੀ ਆ ਤੇ ਮੰਮੀ ਨੇ ਉਧਰੋਂ ਦੀਵਾਲੀ ਭੇਜੀ ਆ।
ਅੱਗੇ ਤਾਂ ਤੇਰੀ ਮਾਂ ਦੀਵਾਲੀ ਆਪ ਦੇ ਕੇ ਜਾਂਦੀ ਆ ਤੇ ਆਣਾ ਵੀ ਸਾਲ 'ਚ ਇੱਕ ਵਾਰੀ ਹੁੰਦਾ ਆ, ਅੱਜ ਦੀਵਾਲੀ ਬਾਹਰੋਂ ਬਾਹਰ।
ਮੰਮੀ, ਹਰ ਸਾਲ ਜਦੋਂ ਵੀ ਮੰਮੀ ਦੀਵਾਲੀ ਦੇਣ ਆਉਂਦੇ ਨੇ, ਤੁਹਾਨੂੰ ਵੀ ਪਤਾ ਹੀ ਆ ਤੁਸੀਂ ਉਹਨਾਂ ਨਾਲ ਕੀ ਕਰਦੇ ਹੋ। ਦੂਜੀ ਗੱਲ, ਐਤਕੀ ਨਾ ਉਹਨਾਂ ਦੀ ਤਬੀਅਤ ਵੀ ਠੀਕ ਨਹੀਂ ਸੀ।
ਨਹੀਂ, ਉਹਨਾਂ ਨਾਲ ਕੀ ਕਰਦੀ ਆ? ਕੀ ਮਤਲਬ ਤੇਰਾ? ਜਿਹੜੇ ਤੂੰ ਸਾਲ ਭਰ ਕਰਤੂਤਾਂ ਕਰਦੀ ਆ ਨਾ, ਉਹ ਮੈਂ ਦੱਸਦੀ ਆ। ਮੈਨੂੰ ਲੱਗਦਾ ਤੇਰੀ ਮਾਂ ਨਾ ਤੈਨੂੰ ਸਹੁਰੇ ਨਹੀਂ, ਤੈਨੂੰ ਹੋਸਟਲ ਛੱਡ ਕੇ ਗਈ ਆ, ਜਿਹੜੀ ਸਾਲ 'ਚ ਇੱਕ ਵਾਰੀ ਗੇੜਾ ਮਾਰਦੀ ਆ, ਅੱਜ ਉਹ ਵੀ ਨਹੀਂ ਮਾਰਿਆ।
ਮੰਮੀ, ਉਹਨਾਂ ਦੀ ਨਾ ਸੱਚੀ ਤਬੀਅਤ ਠੀਕ ਨਹੀਂ ਸੀਗੀ। ਤੁਹਾਨੂੰ ਵੀ ਪਤਾ ਕਿ ਠੰਡ ਹੋ ਗਈ ਆ ਤੇ ਉਹਨਾਂ ਦੇ ਗੋਡਿਆਂ 'ਚ ਦਰਦ ਹੋਣ ਲੱਗ ਗਈ ਆ।
ਨਾ ਤੇਰੀ ਮਾਂ ਗੋਡਿਆਂ 'ਚ ਦਰਦ ਹੁੰਦਾ, ਉਹ ਬੁੜੀ ਹੋ ਗਈ ਆ? ਹੱਟੀ ਕੱਟੀ ਤਾਂ ਪਈ ਆ।
ਕੋਈ ਗੱਲ ਨਹੀਂ ਮੰਮੀ, ਦੀਵਾਲੀ ਤੋਂ ਬਾਅਦ ਨਾ ਮੈਂ ਮੰਮੀ ਨੂੰ ਫੋਨ ਕਰ ਦਾਂਗੀ, ਉਹ ਗੇੜਾ ਮਾਰ ਜਾਣਗੇ, ਫਿਰ ਲਗਾ ਲਿਓ ਜਿਹੜੀ ਸ਼ਿਕਾਇਤਾਂ ਲਾਉਣੀਆਂ ਨੇ।
ਚੱਲ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਪਹਿਲਾਂ ਮੈਨੂੰ ਤੂੰ ਇਹ ਦੱਸ, ਜਿਹੜਾ ਬਾਹਰ ਮੁੰਡਾ ਆਇਆ ਸੀ ਬਾਲ ਛਾਲ ਖੜੇ ਕਰਕੇ, ਐਨਕਾਂ ਸ਼ੈਨਕਾਂ ਜਿਹੀਆਂ ਲਾ ਕੇ ਮੋਟਰਸਾਈਕਲ ਤੇ, ਜਿਹੜਾ ਤੈਨੂੰ ਦੀਵਾਲੀ ਦੇ ਕੇ ਗਿਆ, ਇਹ ਕਿਹੜੀ ਬਲਾ ਆ?
ਉਹ ਮੰਮੀ, ਉਹ ਨਾ ਗਵਾਂਢੀਆਂ ਦਾ ਮੁੰਡਾ ਵਾ। ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਕਿ ਮੰਮੀ ਦੀ ਤਬੀਅਤ ਨਹੀਂ ਠੀਕ ਸੀ ਤੇ ਮੰਮੀ ਨੇ ਆਉਂਦੇ ਹੱਥ ਦੀਵਾਲੀ ਭੇਜਤੀ।
ਅੱਛਾ, ਗੁਆਂਢੀਆਂ ਦਾ ਮੁੰਡਾ ਸੀਗਾ। ਪੱਕਾ ਗੁਆਂਢੀਆਂ ਦਾ ਮੁੰਡਾ ਹੀ ਸੀਗਾ ਕਿ ਆਪਣੀ ਮਾਂ ਨੂੰ ਢੱਕਣ ਵਾਸਤੇ ਕਿਸੇ ਬਾਹਰਲੇ ਮੁੰਡੇ ਤੋਂ ਦੀਵਾਲੀ ਮੰਗਾ ਲਈ?
ਮੰਮੀ, ਬੋਲਣ ਲੱਗਿਆ ਨਾ ਥੋੜਾ ਸੋਚ ਲਈਦਾ ਹੁੰਦਾ। ਤੁਹਾਨੂੰ ਪਤਾ ਕਿ ਤੁਹਾਡੇ ਮੂੰਹੋਂ ਨਿਕਲੀ ਮੇਰੇ ਖਿਲਾਫ ਇੱਕ ਇੱਕ ਗੱਲ ਮੈਨੂੰ ਅੰਦਰੋਂ ਤੋੜ ਕੇ ਰੱਖ ਦਿੰਦੀ ਆ। ਜੇ ਬੰਦਾ ਕੌੜਾ ਵੀ ਬੋਲੇ ਨਾ ਤਾਂ ਵੀ ਹਿਸਾਬ ਨਾਲ ਬੋਲਦਾ, ਪਰ ਤੁਸੀਂ ਬਿਲਕੁਲ ਵੀ ਨਹੀਂ ਵੇਖਦੇ ਹੈਗੇ ਕਿਹੜੀ ਗੱਲ ਮੈਨੂੰ ਚੁੱਭਦੀ ਪਈ ਤੇ ਕਿਹੜੀ ਨਹੀਂ। ਤੇ ਨਾਲੇ ਮੰਮੀ, ਉਹ ਸੱਚੀ ਗਵਾਂਢੀਆਂ ਦਾ ਮੁੰਡਾ ਹੀ ਆ ਤੇ ਮੇਰਾ ਭਰਾ ਵਾ, ਤੇ ਉਹਦੀ ਕੋਈ ਭੈਣ ਨਹੀਂ ਹੈਗੀ ਤੇ ਉਹ ਮੈਨੂੰ ਆਪਣੀ ਭੈਣ ਹੀ ਸਮਝਦਾ।
ਆ ਤੇਰੀ ਮਾਂ ਨੇ ਜਿਹੜਾ ਟੋਸਟਰ ਜਿਹਾ ਭੇਜਿਆ ਨਾ, ਇਹਨੂੰ ਡੱਬੇ ਚੋਂ ਕੱਢ ਕੇ ਇਹਨੂੰ ਗ੍ਰਿਪ ਜੀ ਬਣਾ ਕੇ ਨਾ ਇਹ ਮਾਰੂੰਗੀ ਤੇਰੇ ਸਿਰ ਤੇ ਮੈਂ। ਮੈਨੂੰ ਚਾਰਦੀ ਆ ਤੂੰ?
ਜੇ ਤੇਰਾ ਇਹ ਦੁੱਖ ਸੁੱਖ ਦਾ ਭਰਾ ਆ, ਇਹ ਰੱਖੜੀ ਤੇ ਕਿੱਥੇ ਹੁੰਦਾ, ਇਹ ਸੰਧਾਰੇ ਤੇ ਕਿੱਥੇ ਹੁੰਦਾ ਤੇ ਇਹ ਟਿੱਕੇ ਤੇ ਕਿੱਥੇ ਹੁੰਦਾ ਆ? ਚੁੱਪ ਕਰਕੇ ਦੱਸ ਦੇ ਉਹ ਮੁੰਡਾ ਕੌਣ ਆ, ਨਹੀਂ ਤਾਂ ਤੈਨੂੰ ਪਤਾ ਹੀ ਆ, ਮੇਰਾ ਹੱਥ ਚੱਕਣ ਲੱਗੇ ਟਾਈਮ ਨਹੀਂ ਲੱਗਦਾ। ਨਹੀਂ ਦੱਸਣਾ ਨਾ ਫਿਰ ਤੂੰ ਖੜ ਤੂੰ ਇੱਕ ਮਿੰਟ। ਆ ਬਾਹਰ ਆਇਓ ਜੀ, ਦੋ ਮਿੰਟ ਗੱਲ ਸੁਣੋ ਆ ਕੇ। ਜੇ ਫਿਰ ਮੈਂ ਤੁਹਾਡੀ ਨੂੰਹ ਦੇ ਹੱਥ ਚੱਕਿਆ ਨਾ, ਫਿਰ ਤੁਸੀਂ ਮੈਨੂੰ ਕਹਿਣਾ ਆ ਮੇਰੀ ਨੂੰਹ ਦੇ ਹੱਥ ਕਿਉਂ ਚੱਕਿਆ। ਬਾਹਰ ਆਓ।
ਅੰਜੂ, ਕੀ ਰੋਲਾ ਪਾਇਆ ਤੂੰ? ਤੈਨੂੰ ਪਤਾ ਮੈਂ ਦੀਵਾਲੀ ਦੀਆਂ ਸਫਾਈਆਂ ਕਰ ਕਰਕੇ ਥੱਕਿਆ ਪਿਆ ਆ। ਦੋ ਘੜੀ ਤੂੰ ਆਰਾਮ ਤਾਂ ਕਰਨ ਨਹੀਂ ਦਿੰਦੀ, ਬਾਕੀ ਰੋਲਾ ਵੱਧ ਦਾ ਪਾਇਆ ਤੂੰ।
ਕੋਈ ਨਾ, ਇਹਨੂੰ ਦਿਵਾਲੀਆਂ ਦੇ ਦੇ ਜਾ ਰਿਹਾ ਆ ਗਲੀ 'ਚ, ਸਾਡਾ ਨਾ ਕਿਤੇ ਦਿਵਾਲਾ ਨਿਕਲ ਜੇ। ਪੁੱਛੋ ਜਰਾ ਇਹਨੂੰ।
ਅੰਜੂ, ਮੈਂ ਕੁੜੀ ਤੋਂ ਕੀ ਪੁੱਛਣਾ ਆ? ਨਾਲ ਮੈਂ ਕਮਰੇ 'ਚ ਬੈਠਾ ਆਂ। ਜਿਹੜਾ ਤੁਸੀਂ ਰੋਲਾ ਪਾ ਰਹੇ ਹੋ, ਮੈਨੂੰ ਸਭ ਪਤਾ ਲੱਗ ਰਿਹਾ ਹੈ।
ਜੇ ਪਤਾ ਲੱਗ ਗਿਆ ਸੀ ਤੇ ਫਿਰ ਉੱਠ ਕੇ ਆ ਕੇ ਪੁੱਛ ਲੈਂਦੇ। ਹੁਣ ਮੈਂ ਇੱਥੇ ਆ ਗਈ ਆ, ਹੁਣ ਪੁੱਛ ਲਓ।
ਲਵਪ੍ਰੀਤ ਪੁੱਤ, ਸੱਚੀ ਦੱਸੀ, ਤੇਰੀ ਮੰਮੀ ਜ਼ਿਆਦਾ ਬਿਮਾਰ ਸੀ ਕਿ ਜਾਣ ਕੇ ਨਹੀਂ ਆਈ? ਅੰਜੂ, ਕੁੜੀ ਨੇ ਨਾ ਨੀਵੀਂ ਪਾ ਲਈ ਐ, ਇਹਦਾ ਮਤਲਬ ਇਹਦੀ ਮਾਂ ਨਾ ਜਾਣ ਕੇ ਨਹੀਂ ਆਈ। ਇਹਦਾ ਕਾਰਨ ਤੂੰ, ਤੇਰੀ ਕੁੜੀ, ਨਾਲੇ ਉਹ ਜਿਹੜੀ ਮੀਤ। ਅੰਜੂ, ਮੀਤ ਨੂੰ ਜਿਹੜੀਆਂ ਤੂੰ ਪੱਟੀਆਂ ਪੜ੍ਹਾ ਰਹੀ ਹੈ ਨਾ, ਉਹ ਮੈਨੂੰ ਸਭ ਪਤਾ ਲੱਗ ਰਿਹਾ। ਜੀ ਮੈਂ ਸਵੇਰੇ ਕੰਮ ਤੇ ਜਾਂਦਾ ਨਾ ਤਾਂ ਰਾਤੀ ਆਉਣਾ, ਇਹਦਾ ਮਤਲਬ ਤੂੰ ਐ ਨਾ ਸੋਚੀ ਕਿ ਮੈਨੂੰ ਪਤਾ ਕੁਛ ਨਹੀਂ ਲੱਗ ਰਿਹਾ।
ਜਿਹੜੀ ਮੈਂ ਗੱਲ ਕਰ ਰਹੀ ਆ ਨਾ, ਉਸ ਗੱਲ ਤੇ ਗੌਰ ਫਰਮਾਓ ਜੀ। ਮੀਤ ਵਾਲੇ ਟੌਪਿਕ ਨੂੰ ਵਿੱਚ ਨਾ ਲਿਆਓ। ਇਹਨੂੰ ਪੁੱਛੋ ਉਹ ਦੀਵਾਲੀ ਕਿੱਥੋਂ ਆਈ ਆ।
ਅੰਜੂ, ਕਿੱਥੋਂ ਆਣੀ ਹੈ ਦੀਵਾਲੀ? ਅੱਗੇ ਵੀ ਕੁੜੀ ਦੇ ਪੇਕਿਓਂ ਆਂਦੀ ਹੈ, ਹੁਣ ਵੀ ਉਹ ਪੇਕਿਓਂ ਹੀ ਆਣੀ ਸੀ।
ਮੰਮੀ, ਤੁਹਾਨੂੰ ਵੀ ਪਤਾ ਕਿ ਮੈਨੂੰ ਇੱਥੇ ਵਿਆਹ ਕੇ ਆਈ ਨੂੰ ਕਿੰਨਾ ਟਾਈਮ ਹੋ ਗਿਆ, ਤੇ ਤੁਸੀਂ ਮੈਨੂੰ ਜਦੋਂ ਦਾ ਕਿਹਾ ਹੋਇਆ ਨਾ ਕਿ ਮੈਨੂੰ ਪੁੱਛੇ ਬਿਨਾਂ ਤੂੰ ਪੇਕੇ ਨਹੀਂ ਜਾਣਾ, ਮੈਂ ਉਹਨਾਂ ਦੀ ਪੇਕੇ ਨਹੀਂ ਗਈ। ਤੇ ਨਾਲੇ ਅੱਗੇ ਮੈਨੂੰ ਕੋਈ ਕਿੰਨਾ ਕੁ ਦੇ ਗਿਆ। ਇਸ ਵਾਰ ਨਾ ਮੈਂ ਮੰਮੀ ਨੂੰ ਆਪ ਹੀ ਮਨਾ ਕੀਤਾ ਕਿ ਤੁਸੀਂ ਨਹੀਂ ਆਉਣਾ, ਕਿਉਂਕਿ ਘਰ 'ਚ ਮੀਤ ਆਈ ਹੋਈ ਆ ਤੇ ਘਰ ਦਾ ਮਾਹੌਲ ਦੇਖ ਕੇ ਮੰਮੀ ਨੂੰ ਬਹੁਤ ਦੁੱਖ ਲੱਗਣਾ ਆ। ਨਾਲੇ ਜਿਹੜੀ ਤੁਸੀਂ ਆ ਗਵਾਂਢ ਮੱਥੇ ਵਾਲੇ ਮੁੰਡੇ ਦੀ ਗੱਲ ਕਰਦੇ ਪਏ ਹੋ, ਜੇ ਮੰਮੀ ਏਦਾਂ ਦੀ ਗੱਲ ਹੁੰਦੀ ਨਾ, ਮੈਂ ਮਹੀਨੇ 'ਚ ਚਾਰ ਵਾਰੀ ਪੇਕੇ ਜਾਣਾ ਸੀਗਾ। ਇਸੇ ਕਰਕੇ ਕਹਿੰਦੀ ਆ ਕਿ ਬੋਲਣ ਲੱਗਿਆ ਨਾ ਸੋਚਿਆ ਕਰੋ।
ਚੱਲ ਛੱਡ ਲਵਪ੍ਰੀਤ, ਇਹਨੂੰ ਨਾ ਜ਼ਿਆਦਾ ਸਫਾਈਆਂ ਦੇਣ ਦੀ ਲੋੜ ਨਹੀਂ ਹੈ। ਇਹਨੇ ਤਾਂ ਕੁਛ ਨਾ ਕੁਛ ਤੈਨੂੰ ਕਹੀ ਰੱਖਣਾ ਆ। ਹਰ ਸਾਲ ਨਾ ਪੁੱਤ ਦੀਵਾਲੀ ਨੂੰ ਤੇਰੀ ਮੰਮੀ ਇਹਨੂੰ ਸੂਟ ਦਿੰਦੀ ਐ, ਲਿਆ ਇਹਦੇ ਮੜ ਮੱਥੇ ਤੇ।
ਇਹ ਸੂਟ ਨਾ ਮੇਰੀ ਮਾਂ ਨੇ ਪੇਕਿਆਂ ਤੋਂ ਭੇਜਿਆ ਆਪਣੀ ਪਸੰਦ ਨਾਲ। ਚੱਲ ਛੱਡ ਲਵਪ੍ਰੀਤ, ਜੇ ਸੂਟ ਦੇਣ ਨਾਲ ਘਰ ਦਾ ਕਲੇਸ਼ ਖਤਮ ਹੁੰਦਾ ਤੇ ਸੂਟ ਦਿੱਤਾ ਹੀ ਸਹੀ। ਅੱਗੇ ਵੀ ਤੇ ਸਬਰ ਕਰਦੀ ਆਈ ਆ, ਹੁਣ ਹੋਰ ਕਰ ਲੈ। ਆ ਲਓ ਮੰਮੀ।
ਹੈਂ, ਆ ਦੋ ਸੌ ਰੁਪਈਆ, ਆ ਦੋ ਸੌ ਰੁਪਈਆ ਮੱਥੇ ਮਾਰਿਆ ਯਾਰ ਕੀ।
ਲਵਪ੍ਰੀਤ ਪੁੱਤ, ਐਲਾ ਫੜ ਆਪਣੇ ਦੋ ਸੌ ਰੁਪਇਆ। ਤੂੰ ਆਪਣਾ ਸੂਟ ਦੇਖ ਜਿਹੜਾ ਆਇਆ ਆ, ਦੋ ਸੌ ਰੁਪਇਆ ਦੋ ਸੌ ਰੁਪਇਆ ਕਰੀ ਜਾਨੀ ਆ। ਦੇਖ ਲੈ ਸੂਟ ਖੋਲ ਕੇ, ਖਾ ਖਾ ਕੇ ਪਲੀ ਹੋਈ ਆ, ਤੈਨੂੰ ਕੱਪੜਾ ਪੂਰਾ ਆਣਾ ਵੀ ਹੈ ਕਿ ਨਹੀਂ? ਅੰਜੂ, ਕਿੰਨਾ ਸੋਹਣਾ ਸੂਟ ਤਾਂ ਭੇਜਿਆ ਆ। ਨੂੰਹ ਨੂੰ ਘੱਟ ਬੋਲਿਆ ਕਰ, ਆਪਣੇ ਸਰੀਰ ਵੱਲ ਧਿਆਨ ਦੇ। ਨਹੀਂ ਤਾਂ ਨਾ ਅਗਲੀ ਵਾਰ ਇਹਦੀ ਮਾਂ ਨੇ ਸੂਟ ਦਾ ਕੱਪੜਾ ਨਹੀਂ ਭੇਜਣਾ, ਟੈਂਟ ਦਾ ਹੀ ਕੱਪੜਾ ਭੇਜੂਗੀ।
ਜ਼ਿਆਦਾ ਦੰਦ ਨਿਕਲਦੇ ਤੁਹਾਡੇ ਦੋਨਾਂ ਦੇ, ਜ਼ਿਆਦਾ ਨਿਕਲਦੇ ਆ। ਫੜ ਆਪਣਾ ਸੂਟ।
ਮਾਂ ਭਾਵੇਂ ਧੀ ਦੇ ਸਹੁਰੇ ਗੇੜਾ ਮਾਰੇ ਚਾਹੇ ਨਾ ਮਾਰੇ, ਪਰ ਪੇਕਿਓਂ ਆਇਆ ਸਮਾਨ ਨਾ ਉਹਨਾਂ ਦੇ ਹੋਣ ਦਾ ਅਹਿਸਾਸ ਕਰਾਉਂਦਾ।